ਪ੍ਰਧਾਨ ਜੀ, ਤੁਸੀਂ ਮੋਹਾਲੀ ਵਿੱਚ ਪਹੁੰਚੇ ਹੋ, ਕੀ ਕਰਨੇ ਨੇ? ਹਜ਼ਾਰਾਂ ਜਿਹੜੇ ਮੁਲਾਜ਼ਮ ਪਹੁੰਚੇ ਆ ਤੇ ਹੋਰ ਆ ਰਹੇ ਨੇ ਬੱਸਾਂ ਰਾਹੀਂ, ਬਹੁਤ ਦੂਰੋਂ ਦੂਰੋਂ ਆ ਰਹੇ ਨੇ, ਗੁਰਦਾਸਪੁਰੋਂ, ਅੰਮ੍ਰਿਤਸਰੋਂ, ਪਠਾਨਕੋਟ ਤੋਂ, ਤੇ ਕੀ ਕਾਰਨ ਬਣਿਆ ਅੱਜ ਇੱਥੇ?
ਕਾਰਨ ਹੈ ਜੀ, ਅੱਜ ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਮੋਹਾਲੀ 'ਚ ਇੱਕ ਵੱਡਾ ਪ੍ਰਦਰਸ਼ਨ ਕ- ਅਸੀਂ ਕਰਨ ਆ ਰਹੇ ਹਾਂ। ਪਿਛਲੇ ਲੰਮੇ ਸਮੇਂ ਤੋਂ ਸਰਕਾਰ ਹੈ ਜਿਹੜੀ, ਉਹ ਮੰਗਾਂ ਵੱਲ ਕੋਈ ਤਵੱਜੋ ਨਹੀਂ ਦੇ ਰਹੀ, ਕੋਈ ਧਿਆਨ ਨਹੀਂ ਦੇ ਰਹੀ। ਸਾਢੇ ਪੰਜ ਸਾਲ ਦਾ ਬਕਾਇਆ ਸਾਡਾ ਏਰੀਅਰ ਹੈ ਜਿਹੜਾ ਨਵੇਂ ਸਕੇਲਾਂ ਦਾ ਪਿਆ। ਡੀਏ ਜਿਹੜਾ ਉਹ ਗਿਆਰਾਂ ਪਰਸੈਂਟ ਪਿਆ, ਤਿੰਨ ਪਰਸੈਂਟ ਡਿਊ ਹੈ ਜਿਹੜਾ ਸੈਂਟਰ ਗਵਰਨਮੈਂਟ ਜਿਹੜੀ ਗੱਲ ਆ ਰਹੀ ਹੈ ਵੀ ਤਿੰਨ ਪਰਸੈਂਟ ਹੋਣ ਦੇ ਜਾ ਰਹੀ ਹੈ। ਪੰਜਾਬ ਇੱਕ ਸਭ ਤੋਂ ਪਹਿਲੀ ਸਟੇਟ ਸੀ ਜਿਹੜੀ ਸਭ ਤੋਂ ਪਹਿਲਾਂ ਡਿਊਜ਼ ਦਿੰਦੀ ਸੀ ਮੁਲਾਜ਼ਮ ਤੇ ਪੈਨਸ਼ਨਰ ਦੇ ਤੇ ਡੀਏ ਦੀਆਂ ਕਿਸ਼ਤਾਂ ਦਿੰਦੀ ਸੀ, ਪਰ ਅੱਜ ਹਾਲਾਤ ਉਹ ਤੋਂ ਉਲਟ ਹੋ ਗਏ ਹੈ। ਕਿਸੇ ਸਮੇਂ 'ਚ ਪੰਜਾਬ ਬਾਕੀ ਸਟੇਟਾਂ ਦੇ, ਹਰਿਆਣਾ ਹੋਏ, ਹਿਮਾਚਲ ਹੋਏ, ਸਟੇਟਾਂ ਪੰਜਾਬ ਦੇ ਸਕੇਲ ਮੰਗਦੀਆਂ ਸੀ। ਅੱਜ ਅਸੀਂ ਜਿਹੜੇ ਸਾਰੀਆਂ ਸਟੇਟਾਂ ਤੋਂ ਪਿੱਛੇ ਹਾਂ। ਇਸ ਲਈ ਮੁਲਾਜ਼ਮਾਂ ਤੇ ਪੈਨਸ਼ਨਰ 'ਚ ਬਹੁਤ ਵੱਡਾ ਰੋਸ ਹੈ। ਸਰਕਾਰ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਇਸ ਲਈ ਕੱਲ੍ਹ ਇਕੱਲੇ ਪੈਨਸ਼ਨਰ ਦਾ ਸੀ ਇੱਥੇ, ਅੱਜ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਹੈ ਵੱਡੇ ਪੱਧਰ। ਜੇ ਸਰਕਾਰ ਹਲੇ ਵੀ ਆਪਣੀ ਗੱਲ ਤੇ ਨਹੀਂ ਆਏਗੀ, ਮੀਟਿੰਗ ਨਹੀਂ ਦੇਗੀ, ਇਹ ਮੁਲਾਜ਼ਮਾਂ ਦੇ ਮਸਲੇ ਜਿਹੜੇ ਹੱਲ ਨਹੀਂ ਕਰੇਗੀ, ਤਾਂ ਇਹ ਤੋਂ ਆਉਣ ਵਾਲੇ ਸਮੇਂ ਸਰਕਾਰ ਨੂੰ ਤਿਆਰ ਰਹਿਣਾ ਚਾਹੀਦਾ ਤਿੱਖੇ ਸੰਘਰਸ਼ ਲਈ। ਅਸੀਂ ਤਿਆਰ ਹਾਂ, ਕਿਉਂਕਿ ਬਦਕਿਸਮਤੀ ਹੈ ਸਾਡੀ, ਅਸੀਂ ਵੰਡੇ ਹੋਏ ਹਾਂ ਅਲੱਗ-ਅਲੱਗ ਜਗ੍ਹਾ ਤੇ। ਕੱਲ੍ਹ ਇੱਕ ਧਰਨਾ ਸੀ, ਇੱਕ ਅੱਜ ਹੈ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸਾਥੀਆਂ ਨੂੰ ਵੀ ਇੱਕ ਸਾਂਝਾ ਵੱਡਾ ਪ੍ਰੋਗਰਾਮ ਦਈਏ, ਕਿਉਂਕਿ ਆਉਣ ਵਾਲਾ ਸਮਾਂ ਮੰਗ ਕਰ ਰਿਹਾ ਮੁਲਾਜ਼ਮ ਤੇ ਪੈਨਸ਼ਨਰ। ਸਾਂਝਾ ਸੰਘਰਸ਼ ਹੋਏ, ਸਾਂਝਾ ਘੋਲ ਹੋਏ, ਸਾਰੀਆਂ ਜਥੇਬੰਦੀਆਂ ਉਹਦੇ 'ਚ ਸ਼ਾਮਲ ਹੋਣ, ਤਾਂ ਕਿ ਸਰਕਾਰ ਦੇ ਖਿਲਾਫ ਵੱਡੀ ਜਦੋਜਹਿਦ ਕਰੀ ਜਾਏ, ਤਾਂ ਕਿ ਜਿਹੜੇ ਮਸਲੇ ਹੈ ਉਹ ਹੱਲ ਹੋਣ।
ਪੇ ਕਮਿਸ਼ਨ ਏਰੀਅਰ ਬਾਰੇ ਤੁਹਾਡੀ ਕੀ ਵਿਚਾਰ ਆ?
ਪੇ ਸਕੀਮ ਦਾ ਜਿਹੜਾ ਏਰੀਅਰ ਹੈ, ਹੁਣ ਕੋਰਟਾਂ 'ਚ ਵੀ ਸਾਡੇ ਮੁਲਾਜ਼ਮ ਸਾਥੀ ਗਏ ਹੈ, ਉਹਨਾਂ ਨੇ ਡਿਸੀਜਨ ਕਿਹਾ ਸੀ ਇਹਨਾਂ ਨੂੰ ਦਿਓ, ਪਰ ਇਹਨਾਂ ਨੇ ਨਵਾਂ ਟ੍ਰੈਂਡ ਕਰਤਾ ਇੱਕ, ਜਿਹੜੇ ਪਚਾਸੀ ਸਾਲ ਤੋਂ ਉੱਤੇ ਹੈ, ਕਹਿੰਦੇ ਇਹਨਾਂ ਨੂੰ ਤਾਂ ਦੋ ਕਿਸ਼ਤਾਂ ਦੇ ਦਿਓ, ਜਿਹੜੇ ਪਚੱਤਰ ਤੋਂ ਪਚਾਸੀ ਹੈ ਇਹਨਾਂ ਨੂੰ ਬਾਰਾਂ ਕਿਸ਼ਤਾਂ ਦੇ ਦਿਓ, ਜਿਹੜੇ ਅਠਵੰਜਾ ਤੋਂ ਪਚੱਤਰ ਹੈ ਇਹਨਾਂ ਨੂੰ ਕਹਿੰਦੇ ਬਿਆਲੀ ਕਿਸ਼ਤਾਂ ਦਿਓ ਦੋ ਹਜ਼ਾਰ ਸਤਾਈ ਤੱਕ। ਦੋ ਹਜ਼ਾਰ ਸਰਕਾਰ ਸਤਾਈ ਤੱਕ ਤਾਂ ਮਾਨ ਨੇ ਉਰੇ ਰਹਿਣਾ ਹੀ ਨਹੀਂ ਇਸ ਸਰਕਾਰ ਨੇ। ਇਸ ਲਈ ਇਹਦਾ ਪੁਰਜੋਰ ਵਿਰੋਧ ਕਰਦੇ ਸੀ। ਫੌਰੀ ਤੌਰ ਦੇ ਉੱਤੇ ਸਰਕਾਰ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਨੂੰ ਮੀਟਿੰਗ ਦੇ ਕੇ ਮਸਲੇ ਸਾਡੇ ਹੱਲ ਕਰੇ, ਨਹੀਂ ਤੇ ਫਿਰ ਅ, ਕੰਧ ਤੇ ਲਿਖਿਆ ਪੜ੍ਹ ਲੈ ਮਾਨ ਸਰਕਾਰ। ਪਹਿਲੇ ਵੀ ਜਿਹੜੇ ਵੱਡੇ ਵੱਡੇ ਧੁਰੰਧਰ ਸੀ, ਉਹਨਾਂ ਨੂੰ ਗੋਡਿਆਂ ਭਾਰ ਮੁਲਾਜ਼ਮ ਤੇ ਪੈਨਸ਼ਨਰ ਨੇ ਕੀਤਾ। ਆਉਣ ਵਾਲੇ ਸਮੇਂ 'ਚ ਵੀ ਇਹ ਸਰਕਾਰ ਹੈ ਜਿਹੜੀ ਫਿਰ ਇਹੀ ਹਾਲ ਰਿਹਾ, ਇਹ ਸਰਕਾਰ 'ਚ ਨਹੀਂ ਆਏਗੀ।
ਡੀਏ ਬਾਰੇ ਕੀ ਵਿਚਾਰ ਹੈ ਤੁਹਾਡਾ?
ਡੀਏ ਬਾਰੇ ਲੜ ਰਹੇ ਹਾਂ ਜੀ ਅਸੀਂ। ਤਿੰਨ ਪਰਸੈਂਟ ਦਾ ਹੋਰ ਡਿਊ ਹੋ ਚੱਲਿਆ, ਗਿਆਰਾਂ ਪਰਸੈਂਟ ਪੈਂਡਿੰਗ ਹੈ। ਬਹੁਤ ਵੱਡਾ ਨੁਕਸਾਨ ਹੈ। ਸਾਢੇ ਚਾਰ ਹਜ਼ਾਰ ਪੈਨਸ਼ਨਰ ਜਿਹੜੇ ਉਹ ਰੱਬ ਨੂੰ ਪਿਆਰੇ ਹੋ ਗਏ ਏਰੀਅਰ ਨੂੰ ਉਡੀਕਦੇ। ਇਹ ਸਰਕਾਰ ਨੂੰ ਸ਼ਰਮ ਹੀ ਹੈ ਨਹੀਂ ਵੀ ਏਡੀ ਵੱਡੀ ਗਿਣਤੀ ਦੇ ਅੰਦਰ ਪੈਨਸ਼ਨਰ ਹੈ ਜਿਹੜੇ ਤੀਹ ਚਾਲੀ ਚਾਲੀ ਹਜ਼ਾਰ ਦੇ ਕਰੀਬ, ਉਹ ਸਵਰਗ ਸਿਧਾਰ ਗਏ ਇਹ ਸਕੇਲਾਂ ਨੂੰ ਉਡੀਕ ਕੇ, ਏਰੀਅਰ ਨੂੰ ਉਡੀਕਦੇ ਉਡੀਕਦੇ। ਇਸ ਲਈ ਆਉਣ ਵਾਲੇ ਸਮੇਂ 'ਚ ਹੋਰ ਤਿੱਖੇ ਸੰਘਰਸ਼ ਹੋਣਗੇ।
ਡੀਏ ਦਾ ਜੋ ਕੇਂਦਰ ਸਰਕਾਰ ਡੀਏ ਪਚਵੰਜਾ ਪਰਸੈਂਟ ਹੋ ਚੁੱਕਿਆ, ਪਰ ਪੰਜਾਬ ਦੇ ਨਾਲ ਡੀਏ ਬਿਆਲੀ ਪਰਸੈਂਟ ਆ। ਗਿਆਰਾਂ ਪਰਸੈਂਟ ਦੇ ਵਾਧੇ ਨੂੰ ਲੈ ਕੇ ਵੀ ਅੱਜ ਅੱਜ ਇਹ ਰੈਲੀ ਕੀਤੀ ਜਾ ਰਹੀ ਆ। ਦੂਜੇ ਪਾਸੇ ਪੁਰਾਣੀ ਪੈਨਸ਼ਨ ਦਾ ਬਹੁਤ ਵੱਡਾ ਮਸਲਾ ਹੈ। ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਨੋਟਿਸ ਕੀਤਾ ਗਿਆ ਸੀ, ਪਰ ਸਰਕਾਰ ਬਣੀ ਨੂੰ ਲਗਭਗ ਤਿੰਨ ਸਾਲ ਹੋ ਚੁੱਕੇ ਹਨ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ। ਜੋ ਰਿਟਾਇਰਡ ਮੁਲਾਜ਼ਮ ਆ, ਉਹਨੂੰ ਫੈਕਟਰ ਦੋ ਬਣਾ ਨਾਲ ਲਾਗੂ ਨਹੀਂ ਕਰ ਰਿਹਾ ਹੈ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ, ਜਿਸ ਤਰ੍ਹਾਂ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਥਰਮਲ ਪਲਾਂਟ ਦੇ ਵਿੱਚ ਵੀਹ ਵੀਹ ਸਾਲਾਂ ਤੋਂ ਠੇਕੇਦਾਰਾਂ ਦੇ ਕੋਲ ਬਹੁਤ ਹੀ ਘੱਟ ਤਨਖਾਹਾਂ ਦੇ ਕੰਮ ਕੰਮ ਕਰਦੇ ਆ, ਅਜੇ ਤੱਕ ਉਹਨਾਂ ਵਿੱਚੋਂ ਇੱਕ ਵੀ ਕੰਮ ਪੱਕਾ ਨਹੀਂ ਕੀਤਾ ਗਿਆ। ਅਸੀਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਮਿਡ ਡੇ ਵਰਕਰਾਂ, ਆਸ਼ਾ ਵਰਕਰਾਂ, ਆਂਗਣਵਾੜੀ ਵਰਕਰਾਂ, ਉਹਨਾਂ ਦੇ ਮਾਣ ਭੱਤੇ ਵਿੱਚ ਵਾਧਾ ਕੀਤਾ ਜਾਵੇ। ਜੋ ਸਾਡੇ ਰਿਟਾਇਰਡ ਸਾਥੀ, ਉਹਨਾਂ ਦਾ ਜਾਇਜ਼ ਹੱਕ ਆ, ਉਹਨਾਂ ਨੂੰ ਫੈਕਟਰ ਦੋ ਬਣਾ ਨਾਲ ਲਾਗੂ ਕੀਤਾ ਜਾਵੇ। ਧੰਨਵਾਦ ਜੀ।
Thank you.
ਬੋਲਣਾ ਹੀ।